ਮੁੰਡਿਆਂ ਨਾਲ ਹੁਣ ਲੈਣ ਦੇਣ ਚੱਲਦਾ ਤਾਂ ਸਾਰੇ ਹੀ ਲੈ ਜਾਂਦੇ ਆ,
ਨਾ, ਆਪਾਂ ਤਾਂ ਮੁੱਲ ਹੀ ਲਿਆਂਦੇ ਆ ਸਾਰੇ ਯਾਰ, ਮੁੱਲ ਹੀ ਲਿਆਉਣੇ ਆ, ਮੁੱਲ ਮੁੱਲ ਹੀ ਲਿਆਉਣੇ ਆ, ਮੁੱਲ ਹੀ ਦਿੰਦੇ ਆ।
ਮੁੱਲ ਹੀ ਦਿੰਨੇ ਆ। ਆਹ ਆਹ ਬਾਈ ਕਾਲਾ ਡੱਬਾ ਵੀ ਕਾਕੇ ਵਾਲਿਆਂ ਚੋਂ ਪੂਰਾ ਜਮਾ ਆ ਬੈਠਾ ਜਿਹੜਾ, ਆ ਵੀ ਕਾਕੇ ਵਾਲਿਆਂ ਚੋਂ ਆ, ਬਾਈ ਕਾਕੇ ਵਾਲਿਆਂ ਚੋਂ ਆ, ਨੀਲੇ ਵੀ ਕਾਕੇ ਵਾਲਿਆਂ ਚੋਂ।
ਹਾਂ, ਇਹ ਕਾਕੇ ਵਾਲਿਆਂ ਦਾ, ਇਹ ਵੀ ਕਾਕੇ ਵਾਲਿਆਂ ਦੀ ਆ। ਹਾਂ, ਇਹ ਕਾਠੀਆਂ ਕੱਢ, ਇਹ ਨੀਲੀ ਤਾਂ ਹੋਰ ਆ। ਇਹ ਆਪਣਾ ਬਾਈ ਭਰਾ ਹੈਗਾ ਗੋਰੀ, ਉਹ ਚੋਂ ਉਹਦੇ ਕਬੂਤਰਾਂ ਦੀ ਆ।
ਹੂੰ ਅੱਛਾ, ਉਹਦਿਆਂ ਦੀ ਆ।
ਹਾਂ, ਇਹ ਬਹੁਤ ਉੱਡੀ ਆ।
ਆ ਆ ਰੱਤਾ
ਇਹ ਰੱਤੀ ਬਿੰਦਰ ਵਾਲਿਆਂ ਦੀ ਆ।
ਠੀਕ ਆ,
ਇਹ ਝਾੜ ਝੂੜ ਜੀ ਪਏ ਹੋਏ ਆ।
ਠੀਕ ਆ। ਜਾਣੀ ਕਿ ਬਾਈ ਰਿਜ਼ਲਟ ਬਿੰਦਰ ਵਾਲਿਆਂ ਦਾ ਬਿੰਦਰ ਵਾਲਿਆਂ ਨਾਲ ਉੜਦੇ ਆ ਜਾਂ ਬਿੰਦਰ ਵਾਲੇ ਹੋਰ ਕਬੂਤਰਾਂ ਨਾਲ ਵੀ ਲੱਗ ਜਾਂਦੇ ਨੇ?
ਇਹ ਹਜ਼ਾਰ ਹਜੂਰ ਵਾਲਿਆਂ ਨਾਲ, ਜਾਂਟੇ ਵਾਲਿਆਂ ਨਾਲ, ਸਾਰਿਆਂ ਨਾਲ ਵਧੀਆ ਉੱਡਦੇ ਆ, ਗੁਰਦੇਵ ਵਾਲਿਆਂ ਨਾਲ ਉੱਡਦੇ ਆ।
ਠੀਕ ਆ, ਠੀਕ ਆ। ਆ ਆ ਆ ਬਾਈ ਕੱਕਾ ਬੂਰਾ ਜਿਹਾ ਕਿਵੇਂ ਕੱਢਿਆ ਪਿਆ, ਆਹ ਭੂਸਲਾ ਜਿਹਾ,
ਉਂਝ ਹੈਂ, ਇਹ ਆਪਣੇ ਗੁਰਦੇਵ ਵਾਲੇ ਪਿਓਰ ਕਬੂਤਰਾਂ ਦਾ, ਇਹ ਐਂ ਕੱਢ ਜਾਂਦੇ ਡੱਬੇ ਜੀ।
ਇਹ ਐਂ ਵੀ ਕੱਢ ਜਾਂਦੇ ਭੂਸਲੇ ਜਿਹੇ ਹੈਂ ਨਿੱਕੇ ਜਿਹੇ।
ਹਾਂ
ਆਹ ਕਾਲ ਸਿਰਾ ਬੈਠਾ ਕਬੂਤਰੀ, ਆਹ ਕਾਲ ਸਿਰੀ
ਹੈ, ਇਹ ਆਪਣੇ ਉਹਦੇ ਪੂਨਮਾਂ ਦੇ ਕਬੂਤਰਾਂ ਦੇ।
ਵੱਡੇ ਦੀ।
ਹਾਂ,
ਠੀਕ ਆ। ਬਾਈ ਘਰੇ ਸਭ ਤੋਂ ਵੱਧ ਡਾਵੇ ਕਬੂਤਰ ਕਿਹੜੇ ਨੇ ਤੁਹਾਡੇ ਕੋਲ ਇਸ ਵਕਤ?
ਉਹ ਘਰੇ ਇਹਦਾ ਸਾਰੇ ਹੀ ਉੱਡਦੇ ਆ।
ਬਾਦ ਹੀ ਨਿਬੇੜ ਦਿੰਦੇ ਆ।
ਬੈਠੀ ਆ ਲਾਈਨ ਨਾਲ ਆ ਖੱਟੀਆਂ
ਆਹ ਥੱਲੇ ਬੈਠੀ।
ਥੱਲੇ ਬੈਠੀ।
ਨਹੀਂ, ਘਰੇ ਵੱਧ ਡਾਵੇ ਕਿਹੜੇ ਨੇ ਤੁਹਾਡੇ ਕੋਲ ਇਸ ਵਕਤ?
ਘਰੇ ਦਾ ਆਪਣੇ ਆਹੀ ਉੱਡਦੇ ਆ ਯਾਰ, ਲਾਲ ਚੀਨੇ ਕਬੂਤਰੀ ਬਾਈ, ਬਿੰਦਰ ਵਾਲੇ ਦੇ ਗੁਰਦੇਵ ਵਾਲੇ।
ਬਿੰਦਰ। ਇਹ ਘਰੇ ਜਾਣੀ ਕਿ ਬਾਹਲੇ ਡਾਵੇ ਨੇ।
ਹਾਂ, ਕਬੂਤਰ ਤਾਂ ਮਾੜਾ ਦਾ ਕਿਤੇ ਆਪਦੇ ਯਾਰੀ ਦਾ ਰੱਖਿਆ ਨਹੀਂ ਗੁੱਡੇ 'ਚ ਯਾਰ, ਇਹ ਨਹੀਂ ਜਾਂਦੇ
ਤੜਕ ਤੜਕ ਤਾਂ ਨਹੀਂ ਹੈਗੀ ਇਹਨਾਂ ਦੇ। ਆਹ ਵੱਖਰਾ ਰੰਗ ਕੱਢਿਆ ਹਨਾ ਮੁੰਡੇ ਨੇ।
ਇਹ ਐਂ ਤਾਂ ਕੱਢਦੇ ਇੱਕ ਦੋ।
ਆਹ ਆਹ ਕਿਹੜੇ ਦਾ ਸਵਾਹ ਰੰਗਾ ਜਿਹਾ, ਉਹ ਗੁੜਕੀ ਜਾਂਦੇ ਕਬੂਤਰੀ, ਉਹ ਸਵਾਹ ਰੰਗੇ ਸਿਰ ਵਾਲੀ।
ਇਹ ਕਬੂਤਰ ਆ, ਕਬੂਤਰ ਆ ਬਾਈ ਵੱਡਾ ਹੀ ਵਿੱਚ ਛੱਡਿਆ ਹੋਇਆ, ਉਧਰ ਕਬੂਤਰ ਮਾਰਦੇ ਇਹ ਆਪਣੇ ਆਹੀ ਗੁਰਦੇਵ ਵਾਲੇ ਕਬੂਤਰਾਂ ਦਾ।
ਅੱਛਾ, ਉਹ ਛੱਡ, ਕਿਹੜਿਆਂ ਦਾ ਇਹ, ਕਿਹੜਿਆਂ ਦਾ?
ਇਹ ਬਾਹਲਾ ਪੁਰਾਣਾ ਕਬੂਤਰ ਆ ਬਾਈ ਯਾਰ, ਇਹਨੇ ਸਾਰੇ ਹੀ ਜਿੱਤੇ ਇਹਦੇ ਨਾਲ ਦੇ ਭੈਣ ਭਰਾ।
ਇਹਦਾ ਰੰਗ ਸਿਰ ਦਾ ਦੇਖ, ਸਿਰ ਦਾ ਰੰਗ ਹੀ ਬਹੁਤ ਘੈਂਟ ਆ ਯਾਰ ਇਹਦਾ ਬਾਈ, ਸਵਾਹ ਰੰਗਾ ਸਿਰ ਆ।
ਇੱਕ ਤੈਨੂੰ ਕਾਕੇ ਵਾਲਿਆਂ ਚ ਹੋਰ ਦਿਖਾਵਾਂ, ਲੋਕ ਡੱਬਿਆਂ ਨੂੰ ਕਹੀ ਜਾਂਦੇ ਆ ਕਬੂਤਰ ਵਾਲੇ ਚੰਗੇ ਨੇ ਕਾਕੇ ਵਾਲੇ। ਇਹ ਜਿਹੜੇ ਚੀਨੇ ਆ ਇਹਦੇ ਆਂਦਾ ਚੀਨੇ ਆਂਦੇ ਨੇ ਨੌ ਮਾੜੀ ਮੋਟੀ ਜਾਂਟੇ ਵਾਲੇ ਕਹਿੰਦੇ ਲੋਕ, ਇਹ ਕਾਕੇ ਵਾਲੇ ਕਬੂਤਰ ਆ,
ਹੂੰ ਜਮਾ ਪਿਓਰ ਕਾਕੇ ਵਾਲੇ। ਆਏ ਹਾਏ, ਬਹੁਤ ਸੋਹਣਾ ਯਾਰ ਬਈ ਆ ਕਬੂਤਰੀ।
ਜਮਾ ਪਿਓਰ ਆ ਬਾਈ। ਇਹ ਨਾ ਕਬੂਤਰ ਛੱਡੇ ਕਾਕੇ ਨੇ ਇੱਥੇ ਨਾ, ਤਿੰਨ ਕੋਣੀ ਦੇ ਮੁੰਡਿਆਂ ਨੇ ਫੜ ਲਏ ਗੁਰਦੇਵ ਵਾਲੀ ਐਂਟਰੀ ਸੱਤ ਹਜ਼ਾਰ ਵਾਲੀ ਚ, ਪਤਾ ਨਹੀਂ ਪੰਜ ਹਜ਼ਾਰ ਵਾਲੀ ਚ, ਲਾਭੀ ਕਹਿੰਦੇ ਫੜ ਲਿਆ ਸੀ।
ਹਾਂ ਹਾਂ
ਪੂਛ ਕਾਲਾ ਖੰਭ ਸੀ, ਚਿੱਟੀਆਂ ਕਾਲੀਆਂ, ਉਹਦਾ ਆਪਾਂ ਪੁੱਤ ਮੁੱਲ ਲੈ ਲਏ ਕਾਲਾ ਚੀਨਾ ਸਿਰੋਂ, ਉਹਦੀ ਲਾਤ ਚੋਂ ਬਣੇ ਹੋਏ ਆ, ਡੱਬੇ ਵੀ ਉਹਦੇ ਕੱਢੇ ਹੋਏ ਆ ਡੱਬੀ ਲਾ ਕੇ।
ਹਾਂ ਇਹ ਵੀ ਕੱਢਦੇ ਡੱਬੇ ਫਿਰ?
ਇਹ ਤਾਂ ਐਂ ਕਾਲੇ ਚੀਨੇ ਹੀ ਕੱਢਦਾ ਜਦੋਂ ਕਬੂਤਰੀਆਂ ਲਾਉਣੇ ਆ, ਜਿਹੜੇ ਡੱਬੀ ਲੱਗ ਜਾਂਦੀ ਆ ਫਿਰ ਡੱਬੇ ਕੱਢਦਾ।
ਠੀਕ ਆ, ਊਂ ਨਹੀਂ ਕੱਢਦੇ।
ਹਾਂ, ਉਹ ਨਹੀਂ ਕੱਢਦੇ ਇਹ। ਜਿਹੜੇ ਆਹ ਕਬੂਤਰ ਇਹ ਵਾਲੇ ਚੰਗੇ ਆ ਗਰਮੀ ਗੁਰਮੀ ਨੂੰ, ਇਹ ਪੂਛ ਚ ਕਾਲਾ ਖੰਭ ਕੱਢ ਜਾਣਾ ਏ।
ਹੂੰ ਵੀ ਲੋਕ ਡੱਬਿਆਂ ਮਗਰ ਪਏ ਫਿਰਦੇ ਆ ਵੀ ਉੜਦੇ ਉੜਦੇ ਇਹ ਵੱਧ ਨੇ,
ਹਾਂ, ਡੱਬੇ ਹੈਗੇ ਆਪਣੇ ਘਰੇ, ਡੱਬੇ ਵਾਧੂ, ਦਸ ਪੰਦਰਾਂ ਜੋੜੇ ਬਣਾਏ ਹੋਏ ਆਪਦੇ, ਉੜਦੇ ਵਾਲੇ ਕਾਕੇ ਵਾਲੇ ਜਾਂ ਸ਼ਾਹ ਖੱਟੀ ਦਾ ਉੱਡੂਗਾ।
ਉੜਦੇ ਇਹ ਵੱਧ ਆ। ਹੁਣ ਲੋਕ ਸੋਹਣਿਆਂ ਕਰਕੇ ਪੈ ਜਾਂਦੇ ਡੱਬਿਆਂ ਮਗਰ।
ਹਾਂ, ਆਪਾਂ ਤਾਂ ਨਾਲ ਐਂ ਯਾਰ ਮੁੱਲ ਹੀ ਲਏ ਸਾਰੇ ਕਬੂਤਰ ਇਹ।